ਜਿਹੜੇ ਸਮਝੌਤੇ ਗੋਲਡੀ ਸਾਹਿਬ ਤੁਸੀਂ ਕਰਕੇ ਗਏ ਹੋ ਨਾ, ਉਹ ਸਮਝੌਤਿਆਂ ਦਾ ਤਾਂ ਕਿਤੇ ਕੋਈ ਜਵਾਬ ਹੀ ਹੈ ਨਹੀਂ, ਨਾ ਤੁਹਾਡੇ ਕੋਲ ਜਵਾਬ ਹੈ। ਫਾਈਨਲੀ ਤੁਹਾਨੂੰ ਤੁਸੀਂ ਆਪ ਵੀਡੀਓ ਪਾ ਕੇ ਤੁਹਾਨੂੰ ਡਿਲੀਟ ਕਰਨੀ ਪਈ, ਚਾਹੇ ਕਿ ਉਹ ਵੀਡੀਓ ਚੈਨਲਸ ਨੇ ਚੱਕ ਲਈ, ਲੇਕਿਨ ਤੁਹਾਨੂੰ ਆਪ ਤਾਂ ਡਿਲੀਟ ਕਰਨੀ ਪਈ। ਤੁਹਾਨੂੰ ਵੀ ਪਤਾ ਸੀ ਤੁਸੀਂ ਗਲਤ ਹੋ, ਤੁਸੀਂ ਜਾਣਦੇ ਹੋ ਤੁਸੀਂ ਗਲਤ ਹੋ, ਤੁਹਾਡੇ ਕੋਲੇ ਸਹੀ ਜਵਾਬ ਨਹੀਂ, ਤੁਹਾਡੇ ਕੋਲੇ ਕੋਈ ਲੌਜਿਕ ਨਹੀਂ। ਸਿਰਫ ਰੀਜ਼ਨ ਕੀ ਦੇ ਰਹੇ ਨੇ ਉਹ ਕਿ ਮੈਨੂੰ ਖਹਿਰਾ ਸਾਹਿਬ ਤੰਗ ਕਰਦੇ ਆ ਨਾ, ਜਾਂ ਮੈਨੂੰ ਲੀਡਰਸ਼ਿਪ ਤੰਗ ਕਰਦੀ ਆ, ਜਾਂ ਮੈਨੂੰ ਦਰਕਿਨਾਰ ਕੀਤਾ ਗਿਆ, ਜਾਂ ਮੈਨੂੰ ਫਲਾਣੀ ਮੀਟਿੰਗ 'ਚ ਨਹੀਂ ਸੱਦਿਆ ਗਿਆ, ਢਮਕਾਣੀ ਮੀਟਿੰਗ 'ਚ ਨਹੀਂ ਸੱਦਿਆ ਗਿਆ। ਇਹ ਤਾਂ ਕੋਈ ਇਹ ਤਾਂ ਕੋਈ ਮਤਲਬ ਜਸਟੀਫਿਕੇਸ਼ਨ ਹੀ ਹੈ ਨਹੀਂ ਵੀ ਉਹਦੇ ਲਈ ਤੁਸੀਂ ਆਪਦੀ ਇੱਜ਼ਤ ਦਾ ਸਮਝੌਤਾ ਕਰ ਗਏ। ਕਮਾਲ ਹੀ ਕਰ ਗਏ ਇਹ ਤਾਂ ਫਿਰ ਗੋਲਡੀ ਸਾਹਿਬ ਤੁਸੀਂ। ਇਹ ਸਮਝੌਤੇ ਤਾਂ ਸਾਡੇ ਕਦੇ ਵੀ ਸਾਡੀ ਸਾਡੇ ਡੀਐਨਏ 'ਚ ਹੀ ਹੈ ਨਹੀਂ ਸੀ। ਅਸੀਂ ਕਰ ਕੀ ਰਹੇ ਹਾਂ? ਅਸੀਂ ਕਿਹੋ ਜਿਹੀਆਂ ਉਦਾਹਰਨਾਂ ਸਿਰਜ ਰਹੇ ਹਾਂ ਅੱਗੋਂ ਦੀ? ਪੰਜਾਬ ਬਚਾਉਣਾ ਤਾਂ ਬਚਾਉਣੀਆਂ ਤਾਂ ਕਹਾਣੀਆਂ ਦੂਰ ਦੀਆਂ ਨੇ। ਉਹ ਜਿਹੜੇ ਤੁਸੀਂ ਵੱਡੇ ਵੱਡੀਆਂ ਸਪੀਚਾਂ ਦਿੰਦੇ ਹੋ ਨਾ ਸਟੇਜਾਂ ਤੇ ਚੜ੍ਹ ਕੇ, ਬਚਾਉਣਾ ਤਾਂ ਦੂਰ ਦੀ ਗੱਲ, ਤੁਸੀਂ ਤਾਂ ਗਰਕ ਕਰ ਰਹੇ ਹੋ ਉਲਟਾ ਪੰਜਾਬ।
ਗੋਲਡੀ ਇਸ ਗੱਲ ਦਾ ਜ਼ਿਕਰ ਕਰਦੇ ਨੇ, ਗੋਲਡੀ ਕਹਿੰਦੇ ਵੀ ਯਾਰ ਜਿਹੜੇ ਇਹ ਵੀਡੀਓਜ਼ ਪਾਈ ਜਾਂਦੇ ਨੇ ਜਾਂ ਇਹ ਸਵਾਲ ਕਰੀ ਜਾਂਦੇ ਨੇ, ਕਹਿੰਦੇ ਠੀਕ ਹੈ, ਇੱਕ ਉਹ ਬੁੜਾ ਜਿਹਾ ਹੈਗਾ ਸੀ ਉਹ ਬੋਲ ਗਿਆ, ਉਹ ਇਹ ਸ਼ਬਦ ਵਰਤਨੇ, ਕਹਿੰਦੇ ਇੱਕ ਉਹ ਬੁੜਾ ਜਿਹਾ ਹੈਗਾ ਸੀ ਉਹ ਬੋਲ ਗਿਆ ਤੇ ਕਹਿੰਦੇ ਉਹਨੂੰ ਉਹਦੇ ਕਰਮਾਂ ਦੀ ਸਜ਼ਾ ਮਿਲ ਜੂਗੀ, ਜੋ ਉਹਨੇ ਕੀਤਾ ਉਹਦੀ ਸਜ਼ਾ ਮਿਲ ਜੂਗੀ, ਪਰ ਕਹਿੰਦੇ ਤੁਸੀਂ ਤਾਂ ਉਸ ਤੋਂ ਜ਼ਿਆਦਾ ਪਾਪਾਂ ਦੇ ਭਾਗੀਦਾਰ ਹੋਈ ਜਾਂਦੇ ਹੋ, ਤੁਸੀਂ ਉਹ ਪੁਰਾਣੀਆਂ ਵੀਡੀਓ ਚੱਕ ਚੱਕ ਚਲਾਈ ਜਾਂਦੇ ਹੋ।
ਗੋਲਡੀ ਜੀ ਨੂੰ ਆਪਦੀ ਵੀਡੀਓ ਸ਼ਾਇਦ ਯਾਦ ਨਹੀਂ ਹਨਾ, ਜਿਹੜੀ ਉਹਨਾਂ ਨੇ ਉਸ ਵੇਲੇ ਪਾਈ ਸੀਗੀ ਕਿ ਮਤਲਬ ਮੇਰੇ ਅਗਰ ਮੇਰੀ ਕੋਈ ਪਤਨੀ ਨੂੰ ਬੋਲ ਕੇ ਜਾਂਦਾ ਜਾਂ ਇਹੋ ਜਿਹਾ ਕੁਝ ਹੁੰਦਾ ਤਾਂ ਮਤਲਬ ਉਹਦੇ ਤੇ ਉਹਨਾਂ ਨੇ ਆਪ ਸਵਾਲ ਖੜੇ ਕੀਤੇ ਸੀਗੇ ਕਿ ਆਮ ਆਦਮੀ ਪਾਰਟੀ ਇਹੋ ਜਿਹਾ ਕੁਝ ਕਰ ਰਹੀ ਹੈ। ਔਰ ਇਹ ਨਹੀਂ ਹੁੰਦਾ ਕਿ ਕੋਈ ਵੀ ਬੁੜਾ ਜਿਹਾ ਬੋਲ ਗਿਆ ਸੀ ਤੇ ਉਹਨੂੰ ਸਜ਼ਾ ਮਿਲੂਗੀ ਜਾਂ ਕਰਮਾਂ ਦੀ ਸਜ਼ਾ ਮਿਲੂਗੀ। ਤਾਂ ਤੁਸੀਂ ਅਸੀਂ ਨੁਮਾਇੰਦੇ ਕਿਉਂ ਚੁਣਦੇ ਹਾਂ? ਅਸੀਂ ਸਰਕਾਰ ਦੇ ਵਿੱਚ ਆਪਦੇ ਨੁਮਾਇੰਦੇ ਚੁਣ ਕੇ ਕਿਉਂ ਭੇਜਦੇ ਹਾਂ? ਅਸੀਂ ਉਹਨਾਂ ਨੂੰ ਬੋਲਣ ਨੂੰ ਭੇਜਦੇ ਹਾਂ। ਜੇ ਸਾਡੇ ਨੁਮਾਇੰਦੇ ਆਪ ਹੀ ਥੱਲੇ ਝੁਕਣ ਲੱਗ ਗਏ, ਉਹੀ ਉਹਨਾਂ ਗੱਲਾਂ ਨੂੰ ਬਰਦਾਸ਼ਤ ਕਰਕੇ ਆਪਦੇ ਉੱਤੇ ਸਹਿਣ ਲੱਗੇ, ਉਹ ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਨੇ?
ਤਾਂ ਉਹਨਾਂ ਨੇ ਇੱਕ ਵੀ ਗੱਲ ਕਹਿਤੀ, ਕਹਿੰਦੇ ਖਹਿਰਾ ਸਾਹਿਬ ਹੁਣ ਸੋਚ ਸਮਝ ਕੇ ਬੋਲਿਓ, ਜਿਹੋ ਜਿਹਾ ਬੋਲੋਗੇ ਉਹੋ ਜਿਹਾ ਅੱਗੋਂ ਮੈਂ ਕਰੂੰਗਾ, ਤੇ ਕਹਿੰਦੇ ਕਰਨਾ ਮੈਨੂੰ ਸਾਰਾ ਕੁਛ ਆਉਂਦਾ।
ਖਹਿਰਾ ਸਾਹਿਬ ਨੂੰ ਜਿਹੜੀਆਂ ਵੀ ਧਮਕੀਆਂ ਦਿੱਤੀਆਂ ਵੀ ਜਿਵੇਂ ਬੋਲ ਕੇ ਦਿਖਾਓ ਮੈਂ ਉਵੇਂ ਜਵਾਬ ਦਊ, ਖਹਿਰਾ ਸਾਹਿਬ ਇਸ ਲੈਵਲ ਤੱਕ ਤਾਂ ਕਦੇ ਗਲਤ ਬੋਲੇ ਹੀ ਨਹੀਂ। ਬਾਕੀ ਜਿਹੜਾ ਦੇਖਣਾ ਦਿਖਾਉਣਾ ਹੁੰਦਾ ਉਹ ਤਾਂ ਸਿਆਸਤ 'ਚ ਹਮੇਸ਼ਾ ਤੋਂ ਹੀ ਚੱਲਿਆ ਆਇਆ, ਕਿਹੜਾ ਪਹਿਲੀ ਵਾਰੀ ਹੋਣਾ। ਦੇਖ ਲਿਓ, ਜਿਹੜਾ ਜਿਹੜਾ ਤੁਸੀਂ ਦੇਖਣਾ ਉਹ ਤੁਸੀਂ ਦੇਖ ਲਿਓ, ਜਿਹੜਾ ਉਹਨਾਂ ਨੇ ਦੇਖਣਾ ਉਹ ਦੇਖ ਲਿਓ। ਤੁਹਾਡੇ ਜ਼ਰੀਏ ਵੀ ਮੇਰਾ ਇਹੀ ਸਵਾਲ ਹੈ ਕਿ ਸਾਡਾ ਜ਼ਮੀਰ ਕਿਵੇਂ ਮੰਨ ਗਿਆ ਕਿ ਅਸੀਂ ਇੰਨੇ ਕਿਵੇਂ ਗਿਰ ਗਏ? ਠੀਕ ਹੈ, ਕੋਈ ਸੌ ਸਿਆਸੀ ਸਾਡੀਆਂ ਪਰੇਸ਼ਾਨੀਆਂ ਰਹਿ ਸਕਦੀਆਂ ਹੁੰਦੀਆਂ ਕਿਸੇ ਪਾਰਟੀ 'ਚ, ਅਸੀਂ ਪਾਰਟੀ ਤੋਂ ਪਾਸੇ ਵੀ ਹੋ ਜਾਂਦੇ ਹਾਂ, ਬਹੁਤ ਕੁਝ ਹੋ ਜਾਂਦਾ, ਲੇਕਿਨ ਜ਼ਮੀਰ ਸੱਚੀ ਕਿਵੇਂ ਮੰਨ ਗਿਆ ਕਿ ਉਹਨਾਂ ਲੋਕਾਂ ਦੇ ਨਾਲ ਜਾ ਕੇ ਖੜੇ ਹੋ ਜਾਈਏ ਜਿਨ੍ਹਾਂ ਨੇ ਕਿ ਉਹਨਾਂ ਦੀ ਪਤਨੀ ਨੂੰ ਗਲਤ ਬੋਲਣ ਵਾਲੇ ਲੋਕਾਂ ਨੂੰ ਸਨਮਾਨਿਤ ਕੀਤਾ, ਸਟੇਜ ਤੇ ਬਰਾਬਰ ਖੜਾਇਆ, ਬਰਾਬਰ ਜਗ੍ਹਾ ਦਿੱਤੀ? ਤਾਂ ਅੱਜ ਉਹ ਲੋਕ ਕਿਉਂ ਨਹੀਂ ਤਾੜੀਆਂ ਮਾਰ ਕੇ ਉਹਨਾਂ ਤੇ ਹੱਸਦੇ ਹੋਣਗੇ ਜਾਂ ਕਿਉਂ ਨਹੀਂ ਉਸ ਚੀਜ਼ ਨੂੰ ਇੰਜੋਏ ਕਰਦੇ ਹੋਣਗੇ ਕਿ ਹਾਂ ਅੱਜ ਦੇਖ ਲਿਆ ਸਾਡੇ ਨਾਲ ਹੀ ਖੜਾ। ਇਹ ਹੋਰ ਬਹੁਤ ਸਾਰੇ ਲੋਕਾਂ ਲਈ ਵੀ ਇੱਕ ਸੁਨੇਹਾ ਆ ਬਲਕਿ ਕਿ ਅਸੀਂ ਕਿਸੇ ਵੀ ਹੱਦ ਤੱਕ ਗਿਰ ਸਕਦੇ ਹਾਂ, ਪਰ ਤੁਹਾਨੂੰ ਫਿਰ ਵੀ ਫਾਈਨਲੀ ਸਾਡੇ ਪੈਰਾਂ 'ਚ ਗਿਰਨਾ ਪਊਗਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਧੂਰੀ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਖੰਗੂੜਾ ਬੀਤੇ ਦਿਨ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਲਗਾਤਾਰ ਲੋਕ ਗੋਲਡੀ ਨੂੰ ਸਵਾਲ ਕਰ ਰਹੇ ਨੇ, ਕਿਉਂਕਿ ਕਿਸੇ ਵੀ ਪਾਰਟੀ ਨੂੰ ਚੁਣਨਾ ਜਾਂ ਛੱਡਣਾ ਇਹ ਦਲਵੀਰ ਗੋਲਡੀ ਦਾ ਹੱਕ ਆ ਤੇ ਸਵਾਲ ਕਰਨਾ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਹੱਕ ਆ, ਕਿਉਂਕਿ ਉਹ ਲੋਕਾਂ ਦੇ ਨੁਮਾਇੰਦੇ ਰਹੇ ਨੇ ਤੇ ਲੋਕ ਲੀਡਰ ਹੋਣ ਦਾ ਦਾਅਵਾ ਵੀ ਕਰਦੇ ਨੇ। ਤਰ੍ਹਾਂ ਤਰ੍ਹਾਂ ਦੇ ਸਵਾਲ ਗੋਲਡੀ ਨੂੰ ਲੋਕਾਂ ਵੱਲੋਂ ਕੀਤੇ ਜਾ ਰਹੇ ਆ, ਪਰ ਉੱਥੇ ਹੀ ਕੁਝ ਕੁ ਖਾਸ ਕੁਝ ਕੁ ਖਾਸ ਲੋਕ ਸਵਾਲ ਕਰ ਰਹੇ ਨੇ ਕਿ ਉਹ ਇਨਸੀਡੈਂਟ ਜੋ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਇਆ ਸੀ ਤੇ ਜਦੋਂ ਗੋਲਡੀ ਦੀ ਧਰਮ ਪਤਨੀ ਸਿਮਰਤ ਕੌਰ ਖੰਗੂੜਾ ਬਾਰੇ ਇੱਕ ਬਜ਼ੁਰਗ ਨੇ ਅਪਸ਼ਬਦ ਬੋਲੇ ਸੀ, ਉਹਨਾਂ ਬਾਰੇ ਮਜ਼ਾਕ ਕੀਤਾ ਸੀ ਉਹਨਾਂ ਨੂੰ, ਤਾਂ ਉਸ ਤੇ ਐਡਵੋਕੇਟ ਹਰਮੀਤ ਕੌਰ ਬਰਾੜ ਵੀ ਲਿਖਦੇ ਨੇ ਕਿ ਗੋਲਡੀ ਜੀ ਜ਼ਮੀਰ ਕਿਵੇਂ ਮੰਨ ਗਿਆ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਲਈ ਜਿਨ੍ਹਾਂ ਨੇ ਤੁਹਾਡੇ ਘਰ ਦੀ ਇੱਜ਼ਤ ਤੇ ਵਾਰ ਕੀਤਾ ਹੋਵੇ। ਤਾਂ ਐਡਵੋਕੇਟ ਹਰਮੀਤ ਕੌਰ ਬਰਾੜ ਮੇਰੇ ਨਾਲ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
Harmeet ਜੀ, ਕੀ ਲੋੜ ਪੈ ਗਈ ਤੁਸੀਂ ਲਿਖਿਆ ਕਿ ਗੋਲਡੀ ਬਾਰੇ ਕਿ ਗੋਲਡੀ ਜੀ ਜਿਨ੍ਹਾਂ ਨੇ ਇੱਜ਼ਤ ਤੇ ਵਾਰ ਕੀਤਾ ਉਹਨਾਂ ਦੇ ਨਾਲ ਬੈਠਣ ਨੂੰ ਕਿਵੇਂ ਮਨ ਮੰਨ ਗਿਆ?
ਗਗਨ, ਅਸੀਂ ਸਾਰੇ ਉਹ ਲੋਕ ਹਾਂ ਜਿਹੜੇ ਉਦੋਂ ਵੀ ਬੋਲੇ ਸੀ ਜਦੋਂ ਉਹਨਾਂ ਦੀ ਪਤਨੀ ਦੇ ਉੱਤੇ ਇਹੋ ਜਿਹੇ ਸ਼ਬਦੀ ਵਾਰ ਕੀਤੇ ਗਏ ਸੀ, ਹਨਾ। ਮੈਨੂੰ ਐਂ ਲੱਗਦਾ ਹੁੰਦਾ ਕਿ ਇਹ ਸ਼ਬਦੀ ਬਲਾਤਕਾਰ ਹੁੰਦਾ। ਮੇਰੀਆਂ ਆਪਦੀਆਂ ਫੋਟੋਗ੍ਰਾਫਸ ਐਡਿਟ ਕੀਤੀਆਂ ਆਮ ਆਦਮੀ ਪਾਰਟੀ ਵਾਲਿਆਂ ਨੇ ਹੀ ਕੀਤੀਆਂ, ਬਹੁਤ ਕੁਝ ਗਲਤ ਬੋਲੇ, ਬਹੁਤ ਸਾਰੀਆਂ ਹੋਰ ਕੁੜੀਆਂ ਨਾਲ ਵੀ ਇਹੋ ਜਿਹਾ ਕੁਝ ਹੋਇਆ। ਮੈਂ ਹਰ ਵਾਰੀ ਬੋਲੀ ਹਾਂ, ਮੈਂ ਉਹਨਾਂ ਸਾਰੀਆਂ ਕੁੜੀਆਂ ਲਈ ਬੋਲੀ ਹਾਂ। ਇਨਫੈਕਟ ਜਦੋਂ ਭਗਵੰਤ ਮਾਨ ਦੀ ਆਪਦੀ ਬੇਟੀ ਨੂੰ ਗਲਤ ਬੋਲਿਆ ਜਾ ਰਿਹਾ ਸੀ, ਮੈਂ ਉਦੋਂ ਵੀ ਬੋਲੀ ਹਾਂ। ਤਾਂ ਕਿਸੇ ਵੀ ਔਰਤ ਨੂੰ, ਕਿਸੇ ਦੀ ਪਤਨੀ ਨੂੰ, ਧੀ ਨੂੰ, ਬੇਟੀ ਨੂੰ, ਕਿਸੇ ਨੂੰ ਵੀ ਸਾਨੂੰ ਹੱਕ ਹੀ ਨਹੀਂ, ਇਸ ਚੀਜ਼ ਨੂੰ ਜਸਟੀਫਾਈ ਹੀ ਨਹੀਂ ਕੀਤਾ ਜਾ ਸਕਦਾ ਕਿ ਕੋਈ ਕਿਸੇ ਨੂੰ ਸਿਰਫ ਇਸ ਕਰਕੇ ਕਿਉਂਕਿ ਉਹਦੀ ਸਿਆਸੀ ਦੁਸ਼ਮਣੀ ਹੈ ਜਾਂ ਉਹਦੀ ਇਨਫੈਕਟ ਕੋਈ ਹੋਰ ਤਰ੍ਹਾਂ ਦੀ ਵੀ ਦੁਸ਼ਮਣੀ ਹੈ, ਤਾਂ ਇਸ ਚੀਜ਼ ਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਕਿ ਕਿਸੇ ਔਰਤ ਤੇ ਇਹੋ ਜਿਹੇ ਸ਼ਬਦੀ ਵਾਰ ਕੀਤੇ ਜਾਣ। ਔਰ ਫਿਰ ਉਸ ਤੋਂ ਵੀ ਵੱਡੀ ਗੱਲ ਕਿ ਸਿਰਫ ਸ਼ਬਦੀ ਵਾਰ ਨਹੀਂ, ਉਹਨੂੰ ਗਲਤ ਬੋਲਣਾ ਹੀ ਨਹੀਂ, ਉਸ ਗਲਤ ਬੋਲਣ ਵਾਲੇ ਨੂੰ ਮਗਰੋਂ ਸਨਮਾਨਿਤ ਵੀ ਕੀਤਾ ਜਾ ਰਿਹਾ, ਹਨਾ। ਤਾਂ ਉਹ ਜਿਹੜੇ ਸਨਮਾਨਿਤ ਕਰਨ ਵਾਲਿਆਂ ਦੇ ਨਾਲ, ਮਤਲਬ ਮੈਨੂੰ ਸੀਰੀਅਸਲੀ ਸਮਝ ਨਹੀਂ ਆ ਰਿਹਾ। ਮੇਰਾ ਅੱਜ ਵੀ ਇਹ ਸਵਾਲ ਤੁਹਾਡੇ ਜ਼ਰੀਏ ਵੀ ਮੇਰਾ ਇਹੀ ਸਵਾਲ ਹੈ ਕਿ ਸਾਡਾ ਜ਼ਮੀਰ ਕਿਵੇਂ ਮੰਨ ਗਿਆ ਕਿ ਅਸੀਂ ਇੰਨੇ ਕਿਵੇਂ ਗਿਰ ਗਏ। ਠੀਕ ਹੈ, ਕੋਈ ਸੌ ਸਿਆਸੀ ਸਾਡੀਆਂ ਪਰੇਸ਼ਾਨੀਆਂ ਰਹਿ ਸਕਦੀਆਂ ਹੁੰਦੀਆਂ ਕਿਸੇ ਪਾਰਟੀ 'ਚ, ਅਸੀਂ ਪਾਰਟੀ ਤੋਂ ਪਾਸੇ ਵੀ ਹੋ ਜਾਂਦੇ ਹਾਂ, ਬਹੁਤ ਕੁਝ ਹੋ ਜਾਂਦਾ, ਲੇਕਿਨ ਜ਼ਮੀਰ ਸੱਚੀ ਕਿਵੇਂ ਮੰਨ ਗਿਆ ਕਿ ਉਹਨਾਂ ਲੋਕਾਂ ਦੇ ਨਾਲ ਜਾ ਕੇ ਖੜੇ ਹੋ ਜਾਈਏ ਜਿਨ੍ਹਾਂ ਨੇ ਕਿ ਉਹਨਾਂ ਦੀ ਪਤਨੀ ਨੂੰ ਗਲਤ ਬੋਲਣ ਵਾਲੇ ਲੋਕਾਂ ਨੂੰ ਸਨਮਾਨਿਤ ਕੀਤਾ, ਸਟੇਜ ਤੇ ਬਰਾਬਰ ਖੜਾਇਆ, ਬਰਾਬਰ ਜਗ੍ਹਾ ਦਿੱਤੀ। ਤਾਂ ਅੱਜ ਉਹ ਲੋਕ ਕਿਉਂ ਨਹੀਂ ਤਾੜੀਆਂ ਮਾਰ ਕੇ ਉਹਨਾਂ ਤੇ ਹੱਸਦੇ ਹੋਣਗੇ ਜਾਂ ਕਿਉਂ ਨਹੀਂ ਉਸ ਚੀਜ਼ ਨੂੰ ਇੰਜੋਏ ਕਰਦੇ ਹੋਣਗੇ ਕਿ ਹਾਂ ਅੱਜ ਦੇਖ ਲਿਆ ਸਾਡੇ ਨਾਲ ਹੀ ਖੜਾ ਹੈ, ਹਨਾ, ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਹੋਰ ਬਹੁਤ ਸਾਰੇ ਲੋਕਾਂ ਲਈ ਵੀ ਇੱਕ ਸੁਨੇਹਾ ਆ ਬਲਕਿ ਕਿ ਅਸੀਂ ਕਿਸੇ ਵੀ ਹੱਦ ਤੱਕ ਗਿਰ ਸਕਦੇ ਹਾਂ, ਪਰ ਤੁਹਾਨੂੰ ਫਿਰ ਵੀ ਫਾਈਨਲੀ ਸਾਡੇ ਪੈਰਾਂ 'ਚ ਗਿਰਨਾ ਪਊਗਾ।
ਪਰ ਐਡੀ ਵੀ ਕੀ ਮਜਬੂਰੀ? ਤੁਹਾਨੂੰ ਕੀ ਲੱਗਦਾ ਕਿ ਸਿਆਸਤ ਦੇ ਵਿੱਚ ਮਜਬੂਰੀਆਂ, ਕੋਈ ਸੀਟ ਲੈਣੀ, ਚੋਣ ਲੜਨੀ ਜਾਂ ਸਰਵਾਈਵਲ ਸਿਆਸਤ ਦੇ ਵਿੱਚ, ਇਹ ਕਦੋਂ ਤੋਂ ਇਹਨਾਂ ਸਾਡੀਆਂ ਪਰਸਨਲ ਮੈਟਰਸ ਨੇ ਜਾਂ ਸਾਡੀਆਂ ਘਰਾਂ ਦੀਆਂ ਇੱਜ਼ਤਾਂ ਤੋਂ ਕਦੋਂ ਤੋਂ ਵੱਡਾ ਹੋ ਗਿਆ?
ਇਹ ਤਾਂ ਆਪਦੇ ਆਪ 'ਚ ਇੱਕ ਬਹੁਤ ਗੰਭੀਰ ਸਵਾਲ ਹੈ। ਦੇਖੋ, ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਕਦੇ ਵੀ ਚੀਜ਼ ਸਾਡੇ ਸਾਡੇ ਉੱਤੇ, ਖਾਸ ਕਰਕੇ ਪੰਜਾਬੀਆਂ 'ਤੇ, ਜਿਵੇਂ ਦੀ ਸਾਡਾ ਜ਼ਮੀਰ ਰਿਹਾ, ਜਿਵੇਂ ਕਿ ਸਾਡੀ ਹਿਸਟਰੀ ਰਹੀ ਹੈ, ਜਿਵੇਂ ਕਿ ਸਾਨੂੰ ਪੜ੍ਹਾਇਆ ਸਿਖਾਇਆ, ਸਾਡੀ ਸਕੂਲਿੰਗ ਰਹੀ ਹੈ, ਪਰਿਵਾਰਾਂ ਦੀ ਪਰਵਰਿਸ਼ ਵੀ ਰਹੀ ਹੈ, ਕਿ ਅਸੀਂ ਕਿਸੇ ਦੀ ਔਰਤਾਂ 'ਤੇ ਇਹੋ ਜਿਹੇ ਅਟੈਕ ਕਰੀਏ ਨਾ। ਤਾਂ ਉਹ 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 ਜਿਹੜੇ ਕੁਐਸਚਨ ਹੈ, ਮੈਨੂੰ ਮਤਲਬ ਗੋਲਡੀ ਜੀ ਨੂੰ ਇੱਕ ਪਰਸਨਲ ਜਿਹਾ ਸਵਾਲ ਵੀ ਬਣਦਾ ਇੱਕ ਕਿ ਠੀਕ ਹੈ, ਤੁਹਾਨੂੰ ਸਿਆਸਤ ਦੇ ਵਿੱਚ ਦਰਕਿਨਾਰ ਕੀਤਾ ਗਿਆ ਹੋ ਸਕਦਾ, ਤੁਹਾਡੇ ਲੀਡਰਸ ਨੇ ਤੁਹਾਨੂੰ ਨਹੀਂ ਪੁੱਛਿਆ ਹੋਣਾ ਹੋ ਸਕਦਾ ਔਰ ਬਹੁਤ ਸਾਰੀਆਂ ਮਜਬੂਰੀਆਂ ਰਹੀਆਂ ਹੋ ਸਕਦੀਆਂ ਨੇ। ਤੁਸੀਂ ਘਰ ਬੈਠ ਸਕਦੇ ਸੀ, ਤੁਸੀਂ ਛੱਡ ਕੇ ਪਾਸੇ ਬੈਠ ਸਕਦੇ ਸੀ, ਜਾਂ ਜਿਹੜੀ ਪਾਰਟੀ ਨੂੰ ਤੁਸੀਂ ਕਹਿੰਦੇ ਹੋ ਵੀ ਮੈਨੂੰ ਪਾਸੇ ਕਰਕੇ ਰੱਖਿਆ ਗਿਆ, ਮੇਰੀ ਟਿਕਟ ਖੋਹ ਲਈ ਗਈ ਹੈ, ਮੈਨੂੰ ਨਹੀਂ ਲੱਗਦਾ ਕਿ ਉਸ ਪਾਰਟੀ ਦੇ ਕਦੇ ਇੱਕ ਬਸ਼ਿੰਦੇ ਨੇ ਵੀ ਉਹਨਾਂ ਦੇ ਪਰਿਵਾਰ ਤੇ ਇਹੋ ਜਿਹੇ ਸ਼ਬਦੀ ਵਾਰ ਕੀਤੇ ਹੋਣਗੇ ਜਾਂ ਉਹਨਾਂ ਦੀ ਪਤਨੀ ਦੇ ਮਗਰ ਇਹੋ ਜਿਹੀਆਂ ਗੱਡੀਆਂ ਲਾ ਕੇ, ਗਾਣੇ ਲਾ ਕੇ ਜਾਂ ਇਸ ਲੈਵਲ ਤੱਕ ਗਿਰੇ ਹੋਣਗੇ ਕਿ ਉਹਨਾਂ ਨੂੰ ਉਸ ਚੀਜ਼ ਲਈ ਪਾਸੇ ਹੋਣਾ ਸਿਰਫ ਇਸ ਕਰਕੇ ਜਾਣਾ ਪਿਆ ਕਿ ਜਿਹੜੇ ਉਹਨਾਂ ਨੂੰ ਬੋਲ ਰਹੇ ਨੇ ਉਹਨਾਂ ਦੇ ਹੀ ਹੱਕ ਦੇ ਵਿੱਚ ਉਹ ਖੜੇ ਹੋ ਗਏ। ਠੀਕ ਹੈ, ਖੈਰਾ ਦੇ ਵਿੱਚ ਬਹੁਤ ਪ੍ਰੋਬਲਮਸ ਹੋ ਸਕਦੀਆਂ, ਖੈਰਾ ਸਾਹਿਬ ਉਹਨਾਂ ਨੂੰ ਗਲਤ ਵੀ ਬੋਲੇ ਹੋ ਸਕਦੇ ਆ, ਉਹ ਆਪਸ 'ਚ ਉਹਨਾਂ ਦੇ ਬਹੁਤ ਸਾਰੀਆਂ ਲੜਾਈਆਂ ਹੋ ਸਕਦੀਆਂ, ਪਰ ਮੈਂ ਯਕੀਨਨ ਇਹ ਗੱਲ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਖੈਰਾ ਸਾਹਿਬ ਜਾਂ ਈਵਨ ਕਾਂਗਰਸ ਪਾਰਟੀ ਦਾ ਕੋਈ ਵੀ ਲੀਡਰ ਜਾਂ ਵਰਕਰ ਵੀ ਕਦੇ ਉਹਨਾਂ ਦੇ ਪਰਿਵਾਰ ਤੇ ਇਹੋ ਜਿਹੇ ਸ਼ਬਦੀ ਵਾਰ ਕਰ ਸਕਦਾ, ਇਹੋ ਜਿਹੇ ਸ਼ਬਦੀ ਬਲਾਤਕਾਰ ਕਰ ਸਕਦਾ। ਔਰ ਮੈਂ ਮੈਂ ਲਿਟਰਲੀ ਇਸ ਸ਼ਬਦ ਨੂੰ ਸ਼ਬਦੀ ਬਲਾਤਕਾਰ ਵਰਗੇ ਸ਼ਬਦ ਇਸ ਕਰਕੇ ਕਹਿੰਦੀ ਹਾਂ ਕਿਉਂਕਿ ਉਹ ਸਾਰੀਆਂ ਚੀਜ਼ਾਂ ਮੈਂ ਆਪਦੇ ਪਿੰਡੇ ਤੇ ਵੀ ਹੰਢਾਈਆਂ ਔਰ ਉਹ ਕਿੰਨਾ ਜ਼ਹਿਨੀ ਤੌਰ ਤੇ ਤੁਹਾਨੂੰ ਤੋੜਦੀਆਂ ਜਾਂ ਇਮੋਸ਼ਨਲੀ ਕਿੰਨਾ ਅਪਸੈਟ ਕਰਦੀਆਂ, ਔਰ ਪੰਜਾਬੀਅਤ ਤੇ, ਕਿਸੇ ਪੰਜਾਬੀ ਲਿਖਣ ਵਾਲੇ ਤੇ ਕਿੱਡੇ ਵੱਡੇ ਸਵਾਲ ਹੁੰਦੇ ਆ ਜਦੋਂ ਉਹ ਸ਼ਬਦਾਂ ਦੇ ਵਿੱਚ ਗਾਲਾਂ ਕੱਢ ਰਿਹਾ ਹੁੰਦਾ ਜਾਂ ਉਹ ਗੰਦੀ ਗੱਲ ਬੋਲ ਰਿਹਾ ਹੁੰਦਾ ਹੈ ਨਾ, ਜਾਂ ਕਿੱਡੇ ਵੱਡੇ ਸਵਾਲ ਹੁੰਦੇ ਆ ਸਾਡਾ ਉਹਨਾਂ ਮਾਵਾਂ ਤੇ ਵੀ ਤੁਸੀਂ ਆਪਦੇ ਬੱਚਿਆਂ ਦੀ ਪਰਵਰਿਸ਼ ਕਿਵੇਂ ਕੀਤੀ ਹੈ ਜਿਨ੍ਹਾਂ ਨੂੰ ਬੋਲਣ ਦੀ ਤਹਿਜ਼ੀਬ ਨਹੀਂ ਰਹੀ, ਜਾਂ ਉਹ ਪੰਜਾਬੀ ਲੋਕ ਜਿਹੜੇ ਇੱਕ ਬਜ਼ੁਰਗ ਬੰਦਾ ਹੈ ਨਾ ਇਹ ਇਸ ਲੈਵਲ ਤੱਕ ਬੋਲਦਾ, ਇਹੋ ਜਿਹੇ ਕੁਛ ਮਤਲਬ ਗਲਤ ਸ਼ਬਦ ਬੋਲਦਾ ਆ ਤੇ ਉਹਨੂੰ ਤੁਸੀਂ ਇੱਕ ਸਰਕਾਰ ਦੇ ਉੱਤੇ ਅਹੁਦੇ ਤੇ ਹੋ ਕੇ, ਸਰਕਾਰੀ ਬੰਦੇ ਹੋ ਕੇ ਤੁਸੀਂ ਉਹਨੂੰ ਆਪਣੀਆਂ ਸਟੇਜਾਂ ਤੇ ਸਨਮਾਨਿਤ ਕਰ ਰਹੇ ਹੋ, ਤੁਸੀਂ ਉਹਨੂੰ ਬੁਲਟ ਤੱਕ ਦੇ ਰਹੇ ਹੋ। ਤਾਂ ਇਹ ਆਪਦੇ ਆਪ 'ਚ ਬੜੇ ਮਤਲਬ ਬੇਹੁਦਾ ਜਿਹੀਆਂ ਗੱਲਾਂ ਨੇ ਕਿ ਫਿਰ ਵੀ ਤੁਸੀਂ ਉਹਨਾਂ ਦੇ ਨਾਲ ਜਾਣ ਤੇ ਮਜਬੂਰ ਹੋ ਰਹੇ ਹੋ। ਮਤਲਬ ਮੇਰੀ ਤਾਂ ਸੱਚੀ ਸਮਝ ਤੋਂ ਬਾਹਰ ਹੈ। ਮੇਰੇ ਸਵਾਲ ਹੀ ਹੈ, ਇਨਫੈਕਟ ਹਜੇ ਵੀ ਸਵਾਲ ਹੀ ਹੈ, ਮੈਨੂੰ ਇਹਦਾ ਜਵਾਬ ਹਜੇ ਵੀ ਨਹੀਂ ਮਿਲਿਆ।
ਨਹੀਂ, ਤੁਹਾਡੇ ਸਵਾਲ ਦਾ ਜਵਾਬ ਸ਼ਾਇਦ ਥੋੜ੍ਹਾ ਬਹੁਤਾ ਤਾਂ ਇੱਕ ਗੋਲਡੀ, ਕਿਉਂਕਿ ਅੱਜ ਲਾਈਵ ਹੁੰਦੇ ਨੇ, ਲਾਈਵ ਹੋਣ ਤੋਂ ਬਾਅਦ ਉਹ ਆਪਣੀ ਵੀਡੀਓ ਵੀ ਡਿਲੀਟ ਕਰ ਦਿੰਦੇ ਨੇ, ਪਰ ਉਹ ਚੈਨਲਾਂ ਤੇ ਦੂਜਿਆਂ ਤੇ ਪਈ ਰਹਿ ਜਾਂਦੀ ਆ। ਉਹਦੇ ਵਿੱਚ ਗੋਲਡੀ ਇਸ ਗੱਲ ਦਾ ਜ਼ਿਕਰ ਕਰਦੇ ਨੇ। ਗੋਲਡੀ ਕਹਿੰਦੇ ਵੀ ਯਾਰ ਜਿਹੜੇ ਇਹ ਵੀਡੀਓਜ਼ ਪਾਈ ਜਾਂਦੇ ਨੇ ਜਾਂ ਇਹ ਸਵਾਲ ਕਰੀ ਜਾਂਦੇ ਨੇ, ਕਹਿੰਦੇ ਠੀਕ ਹੈ, ਇੱਕ ਉਹ ਬੁੜਾ ਜਿਹਾ ਹੈਗਾ ਸੀ ਉਹ ਬੋਲ ਗਿਆ, ਉਹ ਇਹ ਸ਼ਬਦ ਵਰਤਨੇ, ਕਹਿੰਦੇ ਇੱਕ ਉਹ ਬੁੜਾ ਜਿਹਾ ਹੈਗਾ ਸੀ ਉਹ ਬੋਲ ਗਿਆ, ਤੇ ਕਹਿੰਦੇ ਉਹਨੂੰ ਉਹਦੇ ਕਰਮਾਂ ਦੀ ਸਜ਼ਾ ਮਿਲ ਜੂਗੀ, ਜੋ ਉਹਨੇ ਕੀਤਾ ਉਹਦੀ ਸਜ਼ਾ ਮਿਲ ਜੂਗੀ, ਪਰ ਕਹਿੰਦੇ ਤੁਸੀਂ ਤਾਂ ਉਸ ਤੋਂ ਜ਼ਿਆਦਾ ਪਾਪਾਂ ਦੇ ਭਾਗੀਦਾਰ ਹੋਈ ਜਾਂਦੇ ਹੋ, ਤੁਸੀਂ ਉਹ ਪੁਰਾਣੀਆਂ ਵੀਡੀਓ ਚੱਕ ਚੱਕ ਚਲਾਈ ਜਾਂਦੇ ਹੋ।
ਗੋਲਡੀ ਜੀ ਨੂੰ ਆਪਦੀ ਵੀਡੀਓ ਸ਼ਾਇਦ ਯਾਦ ਨਹੀਂ ਹਨਾ, ਜਿਹੜੀ ਉਹਨਾਂ ਨੇ ਉਸ ਵੇਲੇ ਪਾਈ ਸੀਗੀ ਕਿ ਮਤਲਬ ਮੇਰੇ ਅਗਰ ਮੇਰੀ ਕੋਈ ਪਤਨੀ ਨੂੰ ਬੋਲ ਕੇ ਜਾਂਦਾ ਜਾਂ ਇਹੋ ਜਿਹਾ ਕੁਝ ਹੁੰਦਾ ਤਾਂ ਮਤਲਬ ਉਹਦੇ ਤੇ ਉਹਨਾਂ ਨੇ ਆਪ ਸਵਾਲ ਖੜੇ ਕੀਤੇ ਸੀਗੇ ਕਿ ਆਮ ਆਦਮੀ ਪਾਰਟੀ ਇਹੋ ਜਿਹਾ ਕੁਝ ਕਰ ਰਹੀ ਹੈ ਤਾਂ ਇਹ ਅੱਗੇ ਆਊਗਾ ਇਹੋ ਜਿਹਾ ਕੁਝ ਹਨਾ। ਤਾਂ ਸ਼ਾਇਦ ਉਹਨਾਂ ਨੂੰ ਯਾਦ ਨਹੀਂ ਕਿ ਜੋ ਕੁਝ ਉਹਨਾਂ ਨੇ ਕਿਹਾ ਸੀ ਆਲਮੋਸਟ ਜੇ ਅੱਜ ਲੋਕ ਸਵਾਲ ਉੱਠ ਉਠਾ ਰਹੇ ਨੇ ਜਾਂ ਇਨਫੈਕਟ ਮੇਰੇ ਵਰਗੇ ਲੋਕ ਉਠਾ ਰਹੇ ਨੇ ਤਾਂ ਸਾਡਾ ਇਹ ਹੱਕ ਬਣਦਾ ਅਸੀਂ ਸਵਾਲ ਪੁੱਛ ਸਕਦੇ ਹਾਂ ਉਹਨਾਂ ਨੂੰ। ਔਰ ਇਹ ਨਹੀਂ ਹੁੰਦਾ ਕਿ ਕੋਈ ਵੀ ਬੁੜਾ ਜਿਹਾ ਬੋਲ ਗਿਆ ਸੀ ਤੇ ਉਹਨੂੰ ਸਜ਼ਾ ਮਿਲੂਗੀ ਜਾਂ ਕਰਮਾਂ ਦੀ ਸਜ਼ਾ ਮਿਲੂਗੀ। ਤਾਂ ਤੁਸੀਂ ਅਸੀਂ ਨੁਮਾਇੰਦੇ ਕਿਉਂ ਚੁਣਦੇ ਹਾਂ? ਅਸੀਂ ਸਰਕਾਰ ਦੇ ਵਿੱਚ ਆਪਦੇ ਨੁਮਾਇੰਦੇ ਚੁਣ ਕੇ ਕਿਉਂ ਭੇਜਦੇ ਹਾਂ? ਅਸੀਂ ਉਹਨਾਂ ਨੂੰ ਬੋਲਣ ਨੂੰ ਭੇਜਦੇ ਹਾਂ। ਜੇ ਸਾਡੇ ਨੁਮਾਇੰਦੇ ਆਪ ਹੀ ਥੱਲੇ ਝੁਕਣ ਲੱਗ ਗਏ, ਉਹੀ ਉਹਨਾਂ ਗੱਲਾਂ ਨੂੰ ਬਰਦਾਸ਼ਤ ਕਰਕੇ ਆਪਦੇ ਉੱਤੇ ਸਹਿਣ ਲੱਗ ਗਏ, ਉਹ ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਨੇ? ਸਾਡੇ ਵਰਗੇ ਲੋਕ ਜਾਂ ਹੋਰ ਆਮ ਲੋਕ ਉਹਨਾਂ ਚੀਜ਼ਾਂ ਨੂੰ ਕਿਵੇਂ ਉਹ ਉਹ ਕਿਵੇਂ ਅੱਗੇ ਆਵਾਜ਼ ਉੱਠਣਗੇ, ਕਿਵੇਂ ਅੱਗੇ ਆਵਾਜ਼ ਉਠਾ ਸਕਣਗੇ? ਉਹ ਤਾਂ ਇਸ ਚੀਜ਼ ਲਈ ਪ੍ਰਪੇਅਰ ਹੋ ਕੇ ਚੱਲਣਗੇ ਵੀ ਜੇ ਫਲਾਣਾ ਲੀਡਰ ਜਿਹਨੂੰ ਅਸੀਂ ਲੀਡਰ ਮੰਨਦੇ ਸੀ ਉਹ ਝੁੱਕ ਸਕਦਾ ਤਾਂ ਸਾਨੂੰ ਇਹਨਾਂ ਚੀਜ਼ਾਂ ਲਈ ਤਿਆਰ ਰਹਿਣਾ ਚਾਹੀਦਾ। ਇਹ ਸਾਡੇ ਸਾਰਿਆਂ ਤੇ ਸਵਾਲ ਉੱਠਦੇ ਨੇ, ਪੰਜਾਬੀਆਂ ਤੇ ਸਵਾਲ ਉੱਠਦੇ ਨੇ, ਕਿਉਂਕਿ ਅਸੀਂ ਝੁਕਣਾ ਨਹੀਂ ਸਿੱਖਿਆ। ਐਟਲੀਸਟ ਇੱਜ਼ਤਾਂ ਦੇ ਲਈ ਅਸੀਂ ਝੁਕਣਾ ਬਿਲਕੁਲ ਨਹੀਂ ਸਿੱਖਿਆ। ਠੀਕ ਹੈ, ਸਾਡੀਆਂ ਕੋਈ ਸੌ ਮਜਬੂਰੀਆਂ ਰਹੀਆਂ ਹੋ ਸਕਦੀਆਂ ਨੇ, ਹੋ ਸਕਦਾ ਸਿਆਸੀ ਤੌਰ ਤੇ ਕਿਸੇ ਨੂੰ ਕਿਸੇ ਵੇਲੇ ਪਾਰਟੀ ਬਦਲਣੀ ਪੈ ਜਾਏ, ਕੋਈ ਈਡੀ ਦਾ ਡਰ ਹੋਵੇ, ਕੋਈ ਵਿਜੀਲੈਂਸ ਦਾ ਡਰ ਹੋਵੇ, ਸੌ ਤਰ੍ਹਾਂ ਦੇ ਡਰ ਹੋ ਸਕਦੇ ਆ। ਲੇਕਿਨ ਜਦੋਂ ਇੱਜ਼ਤਾਂ ਦੇ ਨਾਲ ਸਮਝੋ, ਠੀਕ ਹੈ ਤੁਸੀਂ ਬਹਿ ਜਾਂਦੇ ਘਰੇ, ਅਸੀਂ ਫਿਰ ਵੀ ਤੁਹਾਨੂੰ ਇੱਜ਼ਤ ਦਿੰਦੇ। ਮੈਂ ਸੱਚੀ ਦੱਸਾਂ, ਮੈਂ ਉਹਨਾਂ ਨੂੰ ਬਹੁਤ ਇੱਜ਼ਤ ਦਿੰਦੀ ਸੀ, ਬਲਕਿ ਮੈਂ ਉਹਨਾਂ ਲਈ ਬਕਾਇਦਾ ਬਹੁਤ ਵੱਡਾ ਬਹੁਤ ਕੁਝ ਲਿਖਿਆ ਵੀ ਹੈ। ਆਪਾਂ ਉਦੋਂ ਵੀ ਗੱਲਾਂ ਕੀਤੀਆਂ ਨੇ ਇਸ ਬਾਰੇ ਔਰ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ। ਜਦੋਂ ਵੀ ਕਿਸੇ ਵੀ ਕੁੜੀ ਦੀ ਦੀ ਇੱਜ਼ਤ ਤੇ ਸਵਾਲ ਉੱਠਦਾ ਤਾਂ ਅਸੀਂ ਹਮੇਸ਼ਾ ਹੀ ਬੋਲਿਆ। ਹਜਾ ਕੋਈ ਵੀ ਨਹੀਂ ਹੋਣਾ, ਮਤਲਬ ਆਮ ਆਦਮੀ ਪਾਰਟੀ ਚੋਂ ਜਿਹੜੀਆਂ ਕੁੜੀਆਂ ਛੱਡ ਕੇ ਗਈਆਂ ਸੀ ਉਹਨਾਂ ਦੇ ਉਹਨਾਂ ਨੇ ਬਹੁਤ ਕੁਛ ਸ਼ਬਦੀ ਬਲਾਤਕਾਰ ਕੀਤੇ ਉਹਨਾਂ ਦੇ, ਉਦੋਂ ਵੀ ਬੋਲਿਆ ਸੀ, ਕਦੇ ਵੀ ਚੁੱਪ ਨਹੀਂ ਕੀਤੇ। ਤਾਂ ਮਤਲਬ ਜਿਹੜੀ ਇੱਕ ਔਰਤ ਹੈ ਨਾ, ਉਹ ਔਰਤ ਇਹ ਨਹੀਂ ਹੈਗਾ ਕਿ ਉਹ ਸਿਰਫ ਮਤਲਬ ਕੋਈ ਚੀਜ਼ ਨਹੀਂ ਹੈ ਕਿ ਅੱਜ ਤੁਸੀਂ ਉਹਨੂੰ ਬੋਲਤਾ ਜਾਂ ਈਵਨ ਮੇਰੇ ਘਰੇ ਕਿਸੇ ਕੋਈ ਕੋਈ ਕਿਸੇ ਨੂੰ ਬੋਲ ਗਿਆ ਤਾਂ ਕੱਲ੍ਹ ਨੂੰ ਮੈਂ ਕਿਸੇ ਹੋਰ ਨਾਲ ਸਮਝੌਤਾ ਕਰ ਦਾਂ ਕਿ ਠੀਕ ਹੈ ਕੋਈ ਗੱਲ ਨਹੀਂ, ਜੇ ਇਹ ਬੋਲ ਗਿਆ ਕੋਈ ਨਾ, ਉਹਨੂੰ ਮੈਂ ਭੁੱਲ ਜਾ, ਅੱਗੇ ਚੱਲਾਂ। ਇਹ ਤਾਂ ਸਾਡੇ ਇਹ ਸਮਝੌਤੇ ਤਾਂ ਸਾਡੇ ਕਦੇ ਵੀ ਸਾਡੀ ਸਾਡੇ ਡੀ ਐਨ ਏ 'ਚ ਹੀ ਹੈ ਨਹੀਂ ਸੀ। ਅਸੀਂ ਕਰ ਕੀ ਰਹੇ ਹਾਂ, ਅਸੀਂ ਕਿਹੋ ਜਿਹੀਆਂ ਉਦਾਹਰਨਾਂ ਸਿਰਜ ਰਹੇ ਹਾਂ ਅੱਗੋਂ ਦੀ, ਹਨਾ। ਤਾਂ ਮਤਲਬ ਮੈਨੂੰ ਲੱਗਦਾ ਕਿ ਗੋਲਡੀ ਹੋਰਾਂ ਨੂੰ ਦਸ ਵਾਰੀ ਘੱਟੋ ਘੱਟ ਇਹ ਚੀਜ਼ ਤੇ ਸੋਚਣਾ ਚਾਹੀਦਾ ਸੀ ਕਿ ਮੈਂ ਜਾ ਕਿੱਧਰ ਨੂੰ ਰਿਹਾ। ਔਰ ਸਿਰਫ ਰੀਜ਼ਨ ਕੀ ਦੇ ਰਹੇ ਨੇ ਉਹ ਕਿ ਮੈਨੂੰ ਖਹਿਰਾ ਸਾਹਿਬ ਤੰਗ ਕਰਦੇ ਆ, ਹਨਾ, ਜਾਂ ਮੈਨੂੰ ਲੀਡਰਸ਼ਿਪ ਤੰਗ ਕਰਦੀ ਹੈ, ਜਾਂ ਮੈਨੂੰ ਦਰਕਿਨਾਰ ਕੀਤਾ ਗਿਆ, ਜਾਂ ਮੈਨੂੰ ਫਲਾਣੀ ਮੀਟਿੰਗ 'ਚ ਨਹੀਂ ਸੱਦਿਆ ਗਿਆ, ਢਮਕਾਣੀ ਮੀਟਿੰਗ 'ਚ ਨਹੀਂ ਸੱਦਿਆ ਗਿਆ। ਇਹ ਤਾਂ ਕੋਈ ਇਹ ਤਾਂ ਕੋਈ ਮਤਲਬ ਜਸਟੀਫਿਕੇਸ਼ਨ ਹੀ ਹੈ ਨਹੀਂ ਵੀ ਉਹਦੇ ਲਈ ਤੁਸੀਂ ਆਪਦੀ ਇੱਜ਼ਤ ਦਾ ਸਮਝੌਤਾ ਕਰ ਗਏ। ਕਮਾਲ ਹੀ ਕਰ ਗਏ ਇਹ ਤਾਂ ਫਿਰ ਗੋਲਡੀ ਸਾਹਿਬ ਤੁਸੀਂ, ਹਨਾ।
ਨਹੀਂ, ਉਹ ਕਹਿੰਦੇ ਖਹਿਰਾ ਸਾਹਿਬ ਤੰਗ ਨਹੀਂ ਕਰਦੇ, ਉਹ ਕਹਿੰਦੇ ਮੈਨੂੰ ਤਾਂ ਲੀਡਰਸ਼ਿਪ ਤਾਂ ਤੰਗ ਕਰਦੀ ਸੀ ਤੇ ਮੈਨੂੰ ਗੁੰਮਰਾਹ ਵੀ ਕੀਤਾ, ਧੋਖੇ 'ਚ ਰੱਖਿਆ ਗਿਆ। ਪਰ ਉਸ ਤੋਂ ਬਾਅਦ ਕਹਿੰਦੇ ਖਹਿਰਾ ਸਾਹਿਬ ਆਏ, ਮੈਂ ਤੇ ਮੇਰੀ ਪਤਨੀ ਨੇ ਉਹ ਕਹਿੰਦੇ ਵੀ ਬਾਹਾਂ ਖੋਲ੍ਹ ਕੇ ਸਵਾਗਤ ਕੀਤਾ ਖਹਿਰਾ ਸਾਹਿਬ ਦੇ। ਪਹਿਲੇ ਦਿਨ ਕੰਪੇਨ ਦੀ ਸ਼ੁਰੂਆਤ ਆਪਣੇ ਘਰੋਂ ਕੀਤੀ, ਕਹਿੰਦੇ ਅਸੀਂ ਤਾਂ ਫਿਰ ਵੀ ਨਾਲ ਚੱਲ ਪਏ ਸੀ, ਪਰ ਉਸ ਤੋਂ ਬਾਅਦ ਵੀ ਕਹਿੰਦੇ ਮੈਂ ਜ਼ਿਲ੍ਹਾ ਪ੍ਰਧਾਨ ਹੋਵਾਂ ਤੇ ਜ਼ਿਲ੍ਹਾ ਪ੍ਰਧਾਨ ਨੂੰ ਪਤਾ ਨਾ ਹੋਵੇ ਕਿੱਥੇ ਕੀ ਹੋ ਰਿਹਾ, ਕਹਿੰਦੇ ਫਿਰ ਇੰਨਾ ਇੰਨਾ ਵੀ ਇਗਨੋਰ ਵੀ ਇੰਨਾ ਕੀਤਾ ਗਿਆ ਕਹਿੰਦੇ।
ਇਹ ਪ੍ਰੋਬਲਮਸ ਤਕਰੀਬਨ ਮੈਂ ਦੇਖ ਰਹੀ ਹਾਂ ਕਿ ਹਰ ਜਗ੍ਹਾ ਹੀ ਹੁੰਦੀ ਹੈ। ਇਹ ਸਿਰਫ ਗੋਲਡੀ ਸਾਹਿਬ ਨਾਲ ਨਹੀਂ ਹੋਈ, ਇਹ ਪ੍ਰੋਬਲਮ ਹਰ ਜਗ੍ਹਾ ਹੁੰਦੀ ਹੈ। ਔਰ ਜਦੋਂ ਸਿਆਸਤ ਦੇ ਵਿੱਚ ਤੁਸੀਂ ਆ ਗਏ, ਤੁਹਾਨੂੰ ਬਹੁਤ ਕੁਝ ਉੱਪਰ ਬਰਦਾਸ਼ਤ ਵੀ ਕਰਨਾ ਪੈਂਦਾ, ਬਹੁਤ ਕੁਝ ਇਹੋ ਜਿਹਾ ਵੀ ਹੁੰਦਾ ਜਿਹੜਾ ਇਗਨੋਰ ਵੀ ਕਰਨਾ ਪੈਂਦਾ। ਮੋਰ ਓਵਰ ਇਹ ਇਗਨੋਰੈਂਸ ਇੰਨੀ ਵੱਡੀ ਨਹੀਂ ਸੀ ਜਿੰਨੀ ਵੱਡੀ ਇਗਨੋਰੈਂਸ ਤੁਸੀਂ ਦਿਖਾ ਕੇ ਲੋਕਾਂ ਦੇ ਸਾਹਮਣੇ ਐਗਜ਼ਾਮਪਲ ਸੈੱਟ ਕਰਕੇ ਤੁਸੀਂ ਉਹਨਾਂ ਲੋਕਾਂ ਦੇ ਨਾਲ ਜਾ ਕੇ ਹੱਥ ਮਿਲਾ ਲਿਆ ਜਿਨ੍ਹਾਂ ਨੇ ਤੁਹਾਡੀ ਆਪਦੀ ਘਰ ਦੀ ਇੱਜ਼ਤ ਨੂੰ ਰੋਲਿਆ। ਇਹ ਓਡੀ ਵੱਡੀ ਵੀ ਬੇਇੱਜ਼ਤੀ ਨਹੀਂ ਸੀ ਜਿੰਨੀ ਵੱਡੀ ਬੇਇੱਜ਼ਤੀ ਤੁਸੀਂ ਆਪਦੀ ਆਪੇ ਕਰਕੇ ਗਏ ਹੋ ਨਾ। ਤਾਂ ਦੂਜੀ ਗੱਲ ਇਹ ਹੈ ਵੀ ਕੋਈ ਲੀਡਰਸ਼ਿਪ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ, ਉਹਦੇ ਹੋਰ ਬਹੁਤ ਸਾਰੇ ਹੱਲ ਹੈ। ਅਸੀਂ ਉਸ ਤੋਂ ਉੱਪਰਲੀ ਲੀਡਰਸ਼ਿਪ ਨਾਲ ਗੱਲ ਕਰ ਸਕਦੇ ਹਾਂ। ਚਲੋ ਉਹ ਤਾਂ ਸੋਲਿਊਸ਼ਨ ਹੋ ਗਏ, ਇੱਕ ਪੋਲੀਟੀਕਲ ਸੋਲਿਊਸ਼ਨ ਹੋ ਗਏ ਕਿ ਇਹ ਨਹੀਂ ਤਾਂ ਇਹ ਕੀਤਾ ਜਾ ਸਕਦਾ, ਇਹ ਨਹੀਂ ਤਾਂ ਇਹ ਕੀਤਾ ਜਾ ਸਕਦਾ। ਜਿਹੜੇ ਸਮਝੌਤੇ ਗੋਲਡੀ ਸਾਹਿਬ ਤੁਸੀਂ ਕਰਕੇ ਗਏ ਹੋ ਨਾ, ਉਹ ਸਮਝੌਤਿਆਂ ਦਾ ਤਾਂ ਕਿਤੇ ਕੋਈ ਜਵਾਬ ਹੀ ਹੈ ਨਹੀਂ, ਨਾ ਤੁਹਾਡੇ ਕੋਲ ਜਵਾਬ ਹੈ। ਫਾਈਨਲੀ ਤੁਹਾਨੂੰ ਤੁਸੀਂ ਆਪ ਵੀਡੀਓ ਪਾ ਕੇ ਤੁਹਾਨੂੰ ਡਿਲੀਟ ਕਰਨੀ ਪਈ, ਚਾਹੇ ਕਿ ਉਹ ਵੀਡੀਓ ਚੈਨਲਸ ਨੇ ਚੱਕ ਲਈ, ਲੇਕਿਨ ਤੁਹਾਨੂੰ ਆਪ ਤਾਂ ਡਿਲੀਟ ਕਰਨੀ ਪਈ। ਤੁਹਾਨੂੰ ਵੀ ਪਤਾ ਸੀ ਤੁਸੀਂ ਗਲਤ ਹੋ, ਤੁਸੀਂ ਜਾਣਦੇ ਹੋ ਤੁਸੀਂ ਗਲਤ ਹੋ, ਤੁਹਾਡੇ ਕੋਲੇ ਸਹੀ ਜਵਾਬ ਨਹੀਂ, ਤੁਹਾਡੇ ਕੋਲੇ ਕੋਈ ਲੌਜਿਕ ਨਹੀਂ। ਤਾਂ ਸਿਆਸਤ ਦੇ ਵਿੱਚ ਜੇ ਅਸੀਂ ਇਸ ਲੈਵਲ ਤੇ ਗਿਰ ਗਏ ਨਾ, ਫਿਰ ਸਮਝ ਲਓ ਵੀ ਅਸੀਂ ਸਿਆਸਤ ਸਿਆਸਤ ਛੱਡੋ, ਅਸੀਂ ਤਾਂ ਪੰਜਾਬ ਬਚਾਉਣਾ ਤਾਂ ਬਚਾਉਣੀਆਂ ਤਾਂ ਕਹਾਣੀਆਂ ਦੂਰ ਦੀਆਂ ਨੇ। ਉਹ ਜਿਹੜੇ ਤੁਸੀਂ ਵੱਡੇ ਵੱਡੀਆਂ ਸਪੀਚਾਂ ਦਿੰਦੇ ਹੋ ਨਾ ਸਟੇਜਾਂ ਤੇ ਚੜ੍ਹ ਕੇ, ਬਚਾਉਣਾ ਤਾਂ ਦੂਰ ਦੀ ਗੱਲ, ਤੁਸੀਂ ਤਾਂ ਗਰਕ ਕਰ ਰਹੇ ਹੋ ਉਲਟਾ ਪੰਜਾਬ ਨੂੰ।
ਜੀ, ਤੇ ਦੂਜਾ ਤੁਸੀਂ ਖਹਿਰਾ ਸਾਹਿਬ ਦਾ, ਪਰ ਉਹਨਾਂ ਨੇ ਨਾਲ ਹੀ ਵੀਡੀਓ ਦੇ ਵਿੱਚ ਖਹਿਰਾ ਸਾਹਿਬ ਨੂੰ ਇਹਨੂੰ ਸਲਾਹ ਕਹਿ ਲਓ ਜਾਂ ਚੇਤਾਵਨੀ ਕਹਿ ਲਓ, ਤਾਂ ਉਹਨਾਂ ਨੇ ਇੱਕ ਵੀ ਗੱਲ ਕਹਿਤੀ, ਕਹਿੰਦੇ ਖਹਿਰਾ ਸਾਹਿਬ ਹੁਣ ਸੋਚ ਸਮਝ ਕੇ ਬੋਲਿਓ, ਜਿਹੋ ਜਿਹਾ ਬੋਲੋਗੇ ਉਹੋ ਜਿਹਾ ਅੱਗੋਂ ਮੈਂ ਕਰੂੰਗਾ, ਤੇ ਕਹਿੰਦੇ ਕਰਨਾ ਮੈਨੂੰ ਸਾਰਾ ਕੁਝ ਆਉਂਦਾ।
ਜੀ, ਇਹ ਤਾਂ ਭਗਵੰਤ ਮਾਨ ਸਾਹਿਬ ਵਾਲੀ ਧਮਕੀ ਹੋ ਗਈ ਫਿਰ, ਮਤਲਬ ਸਿਆਸੀ ਧਮਕੀ ਤਾਂ ਉਹੀ ਹੋ ਗਈ ਵੀ ਜਿਵੇਂ ਭਗਵੰਤ ਮਾਨ ਸਾਹਿਬ ਕਰਦੇ ਆ ਵੀ ਹਰੇਕ ਤੇ ਪਰਸਨਲ ਅਟੈਕ, ਵੀ ਬੋਲ ਕੇ ਦਿਖਾਓ ਮੈਂ ਦੱਸਦਾ ਤੁਹਾਨੂੰ ਪਰਚੇ ਕਿਵੇਂ ਦਰਜ ਹੁੰਦੇ ਆ, ਬੋਲ ਕੇ ਦਿਖਾਓ ਮੈਂ ਦੱਸਦਾ ਤੁਹਾਨੂੰ ਅੰਦਰ ਕਿਵੇਂ ਦਈਦਾ ਹੈ ਨਾ, ਚਾਹੇ ਮਗਰੋਂ ਫਿਰ ਯੂ ਟਰਨ ਲੈ ਕੇ ਵਾਪਸ ਹੀ ਆਉਣਾ ਪਵੇ। ਤਾਂ ਇਹ ਗੱਲ ਹੋ ਗਈ। ਹੁਣ ਮੈਂ ਖਹਿਰਾ ਸਾਹਿਬ ਨੂੰ ਜਿਹੜੀਆਂ ਵੀ ਧਮਕੀਆਂ ਦਿੱਤੀਆਂ ਵੀ ਜਿਵੇਂ ਬੋਲ ਕੇ ਦਿਖਾਓ ਮੈਂ ਉਵੇਂ ਜਵਾਬ ਦਊ, ਖਹਿਰਾ ਸਾਹਿਬ ਇਸ ਲੈਵਲ ਤੱਕ ਤਾਂ ਕਦੇ ਗਲਤ ਬੋਲੇ ਹੀ ਨਹੀਂ, ਨਾ ਉਹ ਬੋਲ ਸਕਦੇ ਆ। ਜਿੰਨਾ ਕੁ ਮੈਂ ਜਿਹੜੇ ਲੀਡਰ ਨੂੰ ਐਟਲੀਸਟ ਤੁਸੀਂ ਇੰਨੇ ਸਾਲਾਂ ਤੋਂ ਜਾਣਦੇ ਹੋ ਨਾ, ਤੁਹਾਨੂੰ ਇੰਨਾ ਕੁ ਤਾਂ ਪਤਾ ਹੁੰਦਾ ਕਿ ਉਹ ਲੀਡਰ ਕਿਸ ਲੈਵਲ ਤੱਕ ਬੋਲ ਬੋਲ ਸਕਦਾ। ਉਹਨਾਂ ਨੇ ਤਾਂ ਕਦੇ ਭਗਵੰਤ ਮਾਨ ਸਾਹਿਬ ਦੀ ਇੱਜ਼ਤ ਤੇ ਨਹੀਂ ਵੀ ਸਵਾਲ ਉੱਠਿਆ, ਜਦ ਕਿ ਭਗਵੰਤ ਮਾਨ ਨੇ ਕੀ ਤਿਤਲੀਆਂ ਤੇ ਕੀ ਫਲਾਣਾ ਢਮਕਾਣਾ, ਕੋਈ ਸ਼ਬਦ ਹੀ ਨਹੀਂ ਛੱਡਿਆ ਹਨਾ, ਮਤਲਬ ਮਿਹਣੇ ਮਾਰ-ਮਾਰ ਗੱਲਾਂ ਕਰਦੇ ਆ ਭਗਵੰਤ ਮਾਨ ਸਾਹਿਬ। ਤਾਂ ਉਹਨਾਂ ਦੇ ਵਿੱਚ ਅਗਰ ਖਹਿਰਾ ਸਾਹਿਬ ਉੱਥੇ ਨਹੀਂ ਬੋਲੇ, ਗੋਲਡੀ ਸਾਹਿਬ ਤੁਹਾਨੂੰ ਤਾਂ ਬੋਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਹ ਤੁਹਾਨੂੰ ਇਸ ਲੈਵਲ ਤੱਕ ਬੋਲਣਗੇ। ਬਾਕੀ ਜਿਹੜਾ ਦੇਖਣਾ ਦਿਖਾਉਣਾ ਹੁੰਦਾ ਉਹ ਤਾਂ ਸਿਆਸਤ 'ਚ ਹਮੇਸ਼ਾ ਤੋਂ ਹੀ ਚੱਲਿਆ ਆਇਆ, ਕਿਹੜਾ ਪਹਿਲੀ ਵਾਰੀ ਹੋਣਾ। ਦੇਖ ਲਿਓ ਜਿਹੜਾ ਜਿਹੜਾ ਤੁਸੀਂ ਦੇਖਣਾ ਉਹ ਤੁਸੀਂ ਦੇਖ ਲਿਓ, ਜਿਹੜਾ ਉਹਨਾਂ ਨੇ ਦੇਖਣਾ ਉਹ ਦੇਖ ਲਿਓ। ਜਿਹੜੀ ਤੁਹਾਡੇ ਘਰ 'ਚ ਇੱਜ਼ਤ ਜਿਹੜੀ ਤੁਸੀਂ ਰੋਲਤੀ, ਮੈਨੂੰ ਲੱਗਦਾ ਕਿ ਤੁਹਾਡੀ ਪਤਨੀ ਨੂੰ ਹੀ ਬਲਕਿ ਤੁਹਾਡੇ ਤੋਂ ਸਵਾਲ ਕਰਨੇ ਚਾਹੀਦੇ ਆ। ਅਸੀਂ ਬਾਹਰਲੇ ਤਾਂ ਫਿਰ ਵੀ ਮਗਰੋਂ ਕਰੀਏ ਸਵਾਲ, ਉਹਨਾਂ ਨੂੰ ਹੀ ਸਵਾਲ ਕਰਨੇ ਚਾਹੀਦੇ ਆ ਕਿ ਇਹ ਕਰ ਕੀ ਰਿਹਾ, ਕੀ ਕਰ ਗਿਆ ਹੈ ਨਾ। ਤਾਂ ਇਹ ਬਹੁਤ ਵੱਡੇ ਸਵਾਲ ਨੇ, ਉਹਨਾਂ ਨੂੰ ਆਪ ਹੀ ਸਮਝਣੇ ਚਾਹੀਦੇ, ਅਸੀਂ ਕੀ ਸਮਝਾ ਸਕਦੇ ਹਾਂ। ਉਹ ਐਗਜ਼ਾਮਪਲ ਜ਼ਰੂਰ ਬਹੁਤ ਵੱਡੀ ਗਲਤ ਐਗਜ਼ਾਮਪਲ ਸੈੱਟ ਕਰਕੇ ਗਏ ਨੇ ਜੀ।
ਸੋ ਗੱਲਬਾਤ ਤੁਸੀਂ ਸੁਣੀ, ਇਹ ਸਨ ਐਡਵੋਕੇਟ ਹਰਮੀਤ ਕੌਰ ਬਰਾੜ, ਜਿਨ੍ਹਾਂ ਨੇ ਸਵਾਲ ਕੀਤਾ ਦਲਵੀਰ ਸਿੰਘ ਗੋਲਡੀ ਨੂੰ ਕਿ ਆਖਿਰ ਉਹ ਜੋ ਤੁਹਾਡੇ ਪਰਿਵਾਰ ਤੇ ਇੰਨਾ ਪਰਸਨਲ ਅਟੈਕ ਕਰਦੇ ਸੀ, ਕਿ ਆਖਰ ਉਹਨਾਂ ਨਾਲ ਬੈਠਣ ਦੀ ਮਜਬੂਰੀ ਕੀ ਹੋਗੀ। ਤਾਂ ਇਕੱਲੇ ਇਹੀ ਨਹੀਂ, ਹੋਰ ਵੀ ਬਹੁਤ ਲੋਕ ਲਗਾਤਾਰ ਗੋਲਡੀ ਨੂੰ ਸਵਾਲ ਕਰ ਰਹੇ ਨੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।